ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਟਿਚਿੰਗ PATTERN, ਜੋ ਅਸੀਂ ਸੂਟ ਰੈਡੀ ਕੀਤੇ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਮੈਂਨੇ ਜੋ ਵੇਅਰ ਕੀਤਾ ਹੋਇਆ ਸੂਟ, ਇਹ ਵੀ ਦਿਖਾਵਾਂਗੇ ਜੋ ਸਟਿਚਿੰਗ ਹੋਇਆ। ਤਾਂ ਏ ਲਾਈਨ ਦੇ ਵਿੱਚ ਹੀ ਸਟਿਚ ਕੀਤਾ ਜੀ, ਬਰਬਰੀ ਦੇ ਵਿੱਚ ਰਹੂਗਾ ਸੂਟ, ਸਟ੍ਰੇਟ ਬਾਟਮ ਰਹੂਗੀ ਜੀ, ਨਾਲ ਸਟ੍ਰੇਟ ਬਾਟਮ ਬਣਾਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਏ ਲਾਈਨ ਦੇ ਵਿੱਚ ਰਹਿਣਾ ਸੂਟ, ਐਦਾਂ ਇਹਨੂੰ ਦਿੱਤੀ ਹੋਈ ਲੈਸ ਤੇ ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ। ਚੈੱਕ ਕਰੋ ਜੀ, ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ, ਲੈਸ ਦਿੱਤੀ ਗਈ ਹੈ, ਐਦਾਂ ਨਾਲ ਅਟੈਚ ਕੀਤੀ ਗਈ ਹੈ। ਏ ਲਾਈਨ ਰਹੂਗਾ ਜੀ ਸੂਟ ਸਾਰਾ, ਚੈੱਕ ਕਰ ਸਕਦੇ ਹੋ ਤੁਸੀਂ, ਏ ਲਾਈਨ 'ਚ ਸੂਟ ਰਹਿਣਾ। ਸਲੀਵਸ ਦੇਖ ਸਕਦੇ ਹੋ, ਬੈਲ ਸਲੀਵਸ ਬਣੀਆਂ ਹੋਈਆਂ, ਥੋੜੀ ਜਿਹੀ ਸਲੀਵਸ ਨੂੰ ਵੀ ਦਿੱਤੀ ਹੋਈ ਹੈ, ਡੈਕੋਰੇਸ਼ਨ ਕੀਤੀ ਗਈ ਹੈ ਥੋੜੀ ਜਿਹੀ ਸਲੀਵਸ ਦੀ ਵੀ, ਦੇਖ ਸਕਦੇ ਹੋ ਤੁਸੀਂ। ਬਾਹਾਂ ਦੇ ਉੱਪਰ ਲਾਈਨਿੰਗ ਨਹੀਂ ਅਟੈਚ ਕੀਤੀ ਗਈ, ਸਿਰਫ ਸ਼ਰਟ ਤੇ ਲਾਈਨਿੰਗ ਲਗਾਈ ਗਈ ਹੈ। ਬਰਬਰੀ ਦੇ ਉੱਪਰ ਵੀ ਅਸੀਂ ਕਾਟਨ ਲਾਈਨਿੰਗ ਹੀ ਯੂਜ਼ ਕੀਤੀ ਹੈ। ਤੁਸੀਂ ਵੀ ਐਦਾਂ ਕਾਟਨ ਲਾਈਨਿੰਗ ਯੂਜ਼ ਕਰਕੇ ਸੂਟ ਬਣਾ ਸਕਦੇ ਹੋ। ਚੈੱਕ ਕਰ ਦਿਓ, ਚੈੱਕ ਕਰੋ ਜੀ ਸੂਟ, ਜੋ ਸੂਟ ਦੀ ਲੁੱਕ ਆ ਰਹੀ ਹੈ। ਲਓ ਜੀ, ਇਹਦੇ ਨਾਲ ਜੋ ਸੀ ਮੈਂ ਦੁਪੱਟਾ ਚੈੱਕ ਕਰੋ ਜੀ, ਇਹ ਵਾਲਾ ਨਾਲ ਹੋਇਆ ਜੀ ਦੁਪੱਟਾ, ਇਹ ਦੁਪੱਟਾ ਬਣਾਇਆ ਗਿਆ। ਇਹ ਦੁਪੱਟਾ ਐਦਾਂ ਹੀ ਨਹੀਂ ਸੀਗਾ ਜੀ, ਡਾਈ ਹੋਇਆ ਜੀ। ਇਹ ਵਾਲਾ ਡਿਜ਼ਾਈਨ ਦੁਪੱਟੇ ਦਾ ਡਾਈ ਹੋਇਆ, ਸੇਮ ਜੋ ਫਲਾਵਰ ਸ਼ਰਟ 'ਚ ਦਿੱਤੇ ਗਏ ਆ, ਉਹੀ ਦੁਪੱਟੇ ਦੇ ਵਿੱਚ ਹੀ ਡਾਈ ਹੋਇਆ। ਲਓ ਜੀ, ਦੁਪੱਟੇ ਦੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ। ਤੁਸੀਂ ਵੀ ਐਦਾਂ ਦਾ ਸਾਡੇ ਕੋਲੋਂ ਦੁਪੱਟਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਰਬਰੀ ਦੇ ਉੱਪਰ ਰੈਡੀ ਹੈ। ਨੈਕ ਬੜਾ ਸੋਹਣਾ ਜਿਹਾ ਬਣਿਆ ਹੋਇਆ, ਲੈਸ ਲਗਾਈ ਗਈ ਨੈਕ ਉੱਪਰ, ਸਾਈਡ ਤੇ ਚਾਕਾਂ ਦੇ ਉੱਪਰ ਵੀ ਲੈਸ ਦਿੱਤੀ ਗਈ ਹੈ। ਤੇ ਇਹ ਵਾਲੀ ਰਹੂਗੀ ਇਹਦੇ ਨਾਲ ਪੂਰੀ ਹੈਵੀ ਬਾਟਮ ਜੀ, ਤੇ ਇਹ ਵਾਲਾ ਰਹੂਗਾ ਜੀ ਟਾਈ ਡਾਈ ਦਾ ਨਾਲ ਦੁਪੱਟਾ, ਚਿਨੂਨ ਸ਼ਿਫੋਨ ਦਾ ਦੁਪੱਟਾ ਰੈਡੀ ਹੋਇਆ, ਟਾਈ ਡਾਈ ਦਾ ਰਹੂਗਾ ਦੁਪੱਟਾ ਜੀ। ਦੁਪੱਟੇ ਉੱਪਰ ਵੀ ਲੈਸ ਲਗਾਈ ਗਈ ਹੈ। ਠੀਕ ਹੈ, ਅੱਜ ਦੇ ਸੂਟ ਜਿਹੜੇ ਰਹਿਣੇ ਆ ਸਟਿਚਿੰਗ PATTERN ਦੇ ਰਹਿਣੇ ਆ। ਤੇ ਅਗਲਾ ਸੂਟ ਤੁਹਾਨੂੰ ਦਿਖਾ ਰਹੇ ਆ ਜੀ। ਲਓ, ਅਗਲਾ ਸੂਟ ਵੀ ਰਹੂਗਾ ਬਰਬਰੀ ਦੇ ਉੱਪਰ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ, ਕਲੀਆਂ ਦਿੱਤੀਆਂ ਗਈਆਂ, ਨੈਕ ਵੀ ਬੜਾ ਪਿਆਰਾ ਜਿਹਾ ਬਣਿਆ। ਸਾਈਡ ਤੇ ਇਹਦੇ ਬਣੀਆਂ ਹੋਈਆਂ ਦੇਖੋ ਜੀ, ਇਹ ਵਾਲੀ ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ। ਬੈਲ ਸਲੀਵਸ, ਸਿੰਪਲ ਸਲੀਵਸ ਰਹਿਣੀਆਂ ਜੀ। ਤੇ ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਤੇ ਦੁਪੱਟੇ ਉੱਪਰ ਵੀ ਲੈਸ ਦਿੱਤੀ ਗਈ ਹੈ। ਠੀਕ ਹੈ ਜੀ, ਦੁਪੱਟੇ ਉੱਪਰ ਥੋੜੀ ਚੌੜੀ ਲੈਸ ਦਿੱਤੀ ਗਈ ਹੈ, ਸਿਰਫ ਇੱਕ ਸਿੰਗਲ ਕਲਰ ਇਹ ਡਾਈ ਹੋਇਆ। ਲਓ, ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਕਲੀਆਂ ਦਿੱਤੀਆਂ ਗਈਆਂ ਸ਼ਰਟ ਦੇ ਉੱਪਰ ਤੇ ਨੈਕ ਦੀ ਡਿਜ਼ਾਈਨਿੰਗ ਕੀਤੀ ਗਈ ਹੈ। ਨੈਕ ਦੀ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਸਾਈਡ ਤੇ ਇਹਨੂੰ ਵੀ ਫਿਨਿਸ਼ਿੰਗ ਪੱਟੀ ਦੇ ਕੇ ਹੀ ਰੈਡੀ ਕੀਤਾ ਗਿਆ ਤੇ ਬੈਲ ਸਲੀਵਸ ਰੈਡੀ ਹੋਈਆਂ। ਤੇ ਦੁਪੱਟਾ ਤੁਹਾਨੂੰ ਦਿਖਾਣੇ ਆ ਜੀ, ਬਹੁਤ ਹੀ ਪਿਆਰਾ ਜਿਹਾ ਟਾਈ ਐਂਡ ਡਾਈ ਦਾ ਦੁਪੱਟਾ, ਲੈਸ ਲਗਾਈ ਗਈ ਹੈ ਐਦਾਂ ਹੀ ਸ਼ੇਡਡ ਦੁਪੱਟੇ ਉੱਪਰ ਲੈਸ ਲਗਾਈ ਗਈ ਹੈ ਤੇ ਦੁਪੱਟਾ ਹੋਇਆ ਜੀ ਟਾਈ ਡਾਈ ਦਾ ਰੈਡੀ। ਲਓ, ਬੜਾ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ ਰੈਡੀ ਹੋਇਆ ਟਾਈ ਡਾਈ ਦਾ। ਇਹ ਵਾਲਾ ਸੂਟ ਜਿਹੜਾ ਰਹੂਗਾ ਫੈਂਡੀ ਦੇ ਵਿੱਚ ਰਹਿਣਾ। ਇਹ ਫੈਂਡੀ ਦੇ ਵਿੱਚ ਮੇਰੀ ਭੈਣ ਨੇ ਰੈਡੀ ਕਰਵਾਇਆ ਸੀ ਸਾਡੇ ਕੋਲੋਂ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲੀ ਰਹਿਣੀ ਹੈ ਇਹਦੇ ਨਾਲ ਬਾਟਮ। ਲਓ ਜੀ, ਇਹ ਫੈਂਡੀ ਦੇ ਵਿੱਚ ਹੀ ਬਾਟਮ ਰਹਿਣੀ ਹੈ ਤੇ ਦੁਪੱਟਾ ਇਹਦੇ ਨਾਲ ਵੀ ਬੜਾ ਪਿਆਰਾ ਜਿਹਾ ਡਾਈ ਹੋਇਆ। ਲਓ, ਟਾਈ ਡਾਈ ਦਾ ਦੁਪੱਟਾ ਬੜਾ ਪਿਆਰਾ ਜਿਹਾ। ਇਹ ਜਿਹੜੇ ਇਹਦੇ ਬਣਿਆ ਹੋਇਆ ਨੀਚੇ ਪੱਲੇ, ਠੀਕ ਹੈ ਜੀ, ਪੱਲਿਆਂ ਦੇ ਉੱਪਰ ਡਿਜ਼ਾਈਨ ਕੀਤਾ ਗਿਆ ਇਹਦਾ, ਟਾਈ ਡਾਈ ਦੇ ਪੱਲਿਆਂ ਉੱਪਰ ਡਿਜ਼ਾਈਨ ਕੀਤਾ ਗਿਆ ਦੁਪੱਟਿਆਂ ਤੇ।
ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਕਿਸੇ ਕਸਟਮਰ ਦੇ ਜੋ ਸੂਟ ਦਿਖਾ ਰਿਹਾ, ਰੈਡੀ ਹੋ ਰਿਹਾ। ਲਓ ਜੀ, ਇਹ ਵਾਲਾ ਸੂਟ ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ। ਫਿਨਿਸ਼ਿੰਗ ਪੱਟੀ ਦੇ ਨਾਲ ਰੈਡੀ ਕੀਤਾ ਗਿਆ। ਸਲੀਵਸ ਦੇ ਉੱਪਰ ਵੀ ਇਨਸਰਟ ਕੀਤੀ ਗਈ ਹੈ ਲੈਸ ਤੇ ਇਹ ਵਾਲੀ ਰਹਿਣੀ ਹੈ ਜੀ ਨਾਲ ਬਾਟਮ। ਠੀਕ ਹੈ ਜੀ, ਨੈਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਨੈਕ ਡਿਜ਼ਾਈਨ। ਲਓ ਜੀ, ਇਹ ਵਾਲੇ ਸੂਟ ਜੋ ਸਾਡੇ ਕੋਲੇ ਹੀ ਇੱਥੇ ਵਰਕ ਹੋਇਆ ਜੀ ਤੇ ਸਟਿਚਿੰਗ ਵੀ ਹੋਈ ਆ, ਵਰਕ ਹੋਇਆ, ਸਟਿਚਿੰਗ ਹੋਈ ਆ। ਮਸਟਰਡ ਸ਼ੇਡ ਦੇ ਵਿੱਚ ਆਣਾ ਤੇ ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ। ਫਿਨਿਸ਼ਿੰਗ ਪੱਟੀ ਦੇ ਨਾਲ ਇਹਨੂੰ ਗ੍ਰੇਸ ਦਿੱਤੀ ਗਈ ਹੈ ਸੂਟ ਨੂੰ। ਤੇ ਇਹ ਵਾਲੀ ਆਉਣੀ ਆ ਜੀ ਬੈਕ, ਬੈਕ ਤੇ ਵੀ ਵਰਕ ਆਣਾ। ਤੇ ਇਹ ਵਾਲੀ ਆਉਣੀ ਆ ਜੀ ਨਾਲ ਬਾਟਮ, ਬਾਟਮ ਦੇ ਉੱਪਰ ਵੀ ਵਰਕ ਹੈ ਜੀ। ਚੈੱਕ ਕਰੋ ਜੀ, ਇਹ ਬਾਟਮ ਆਊਗੀ ਤੇ ਦੁਪੱਟਾ ਬੜਾ ਸੋਹਣਾ ਜਿਹਾ ਰੈਡੀ ਹੋਇਆ ਇਹਦੇ ਨਾਲ। ਲਓ ਜੀ, ਦੁਪੱਟਾ ਵੀ ਟਾਈ ਡਾਈ ਦਾ ਰੈਡੀ ਹੋਇਆ। ਦੁਪੱਟਾ ਤੁਹਾਨੂੰ ਦਿਖਾਣੇ ਆ ਜੀ। ਲਓ, ਦੁਪੱਟੇ ਦੀ ਲੁੱਕ ਦੇਖ ਸਕਦੇ ਹੋ, ਦੁਪੱਟੇ ਦੇ ਉੱਪਰ ਦਿੱਤੀ ਗਈ ਫਿਨਿਸ਼ਿੰਗ ਪੱਟੀ। ਠੀਕ ਹੈ ਜੀ, ਦੁਪੱਟੇ ਦੀ ਲੁੱਕ ਰਹੂਗੀ। ਲਓ ਜੀ, ਇਹ ਵਾਲਾ ਸੂਟ ਵੀ ਵਰਕ ਹੋਇਆ ਜੀ। ਪਹਿਲਾਂ ਅਸੀਂ ਵਰਕ ਕੀਤਾ ਇਹਦੇ ਉੱਪਰ, ਫਿਰ ਇਹਨੂੰ ਸੀਤਾ ਗਿਆ। ਫਿਨਿਸ਼ਿੰਗ ਪੱਟੀ ਦੇ ਨਾਲ ਸਿੰਪਲ ਸੋਬਰ ਸੂਟ ਰੈਡੀ ਹੋਇਆ। ਤੇ ਇਹ ਵਾਲੀ ਰਹਿਣੀ ਹੈ ਜੀ ਬਾਟਮ। ਇਹ ਬਾਟਮ ਰਹਿਣੀ ਹੈ ਜੀ ਇਹਦੇ ਨਾਲ ਤੇ ਦੁਪੱਟਾ ਵੀ ਟਾਈ ਡਾਈ ਦਾ, ਦੁਪੱਟਾ ਵੀ ਇਹਦੇ ਨਾਲ ਟਾਈ ਡਾਈ ਦਾ ਰੈਡੀ ਹੋਇਆ। ਲਓ ਜੀ, ਇਹ ਦੁਪੱਟੇ ਦੀ ਲੁੱਕ ਰਹਿਣੀ ਹੈ ਜੀ। ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ, ਉੱਪਰ ਨੈਕ ਰੈਡੀ ਹੋਇਆ ਇਹਦਾ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀ ਫਿਨਿਸ਼ਿੰਗ ਪੱਟੀ ਦੇ ਦਿੱਤੀ ਗਈ ਸੂਟ ਨੂੰ ਤੇ ਦੁਪੱਟਾ ਵੀ ਸਿੰਪਲ ਰੈਡੀ ਹੋਇਆ ਤੇ ਇਹਦੇ ਨਾਲ ਵੀ ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ। ਚੈੱਕ ਕਰੋ ਜੀ, ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ ਦੁਪੱਟੇ ਉੱਪਰ। ਇਹ ਵਾਲਾ ਸੂਟ ਚੈੱਕ ਕਰੋ, ਇਹਦਾ ਵੀ ਨੈਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਗਲਾਸ ਔਰਗੈਂਜਾ ਤੇ ਰੈਡੀ ਹੈ ਜੀ ਇਹ। ਲਓ ਜੀ, ਇਹਦੀ ਵੀ ਬਹੁਤ ਸੋਹਣਾ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਹ ਰਹੂਗੀ ਨਾਲ ਬਾਟਮ ਤੇ ਇਹ ਵਾਲਾ ਰਹੂਗਾ ਜੀ ਦੁਪੱਟਾ, ਟਾਈ ਡਾਈ ਦਾ ਰਹੂਗਾ ਜੀ ਦੁਪੱਟਾ ਇਹਦੇ ਨਾਲ। ਠੀਕ ਹੈ ਜੀ, ਟਾਈ ਡਾਈ ਦਾ ਨਾਲ ਦੁਪੱਟਾ ਰਹਿਣਾ। ਇਹ ਵਾਲਾ ਸੂਟ ਚੈੱਕ ਕਰੋ, ਨੈਕ ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ, ਸਲੀਵਸ ਬਣੀਆਂ ਹੋਈਆਂ ਜੀ। ਠੀਕ ਹੈ ਜੀ, ਬਾਟਮ ਉੱਪਰ ਵੀ ਵਰਕ ਆਊਗਾ। ਦੁਪੱਟਾ ਦੇਖ ਸਕਦੇ ਹੋ, ਦੁਪੱਟੇ ਉੱਪਰ ਐਦਾਂ ਦੀ ਲੈਸ ਲਗਾਈ ਗਈ ਹੈ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਕਾਟਨ ਦੇ ਉੱਪਰ ਰੈਡੀ ਹੋਇਆ, ਨੈਕ ਬਣਿਆ ਬਹੁਤ ਹੀ ਪਿਆਰਾ ਜਿਹਾ। ਇਹ ਰਹੂਗੀ ਜੀ ਬਾਟਮ ਤੇ ਟਾਈ ਡਾਈ ਦਾ ਹੀ ਨਾਲ ਦੁਪੱਟਾ ਰੈਡੀ ਹੋਇਆ ਜੀ ਇਹਦੇ। ਇਹ ਟਾਈ ਡਾਈ ਦਾ ਨਾਲ ਦੁਪੱਟਾ ਰਹੂਗਾ ਜੀ।
ਇਹ ਵਾਲਾ ਸੂਟ ਦੇਖੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਔਰਗੈਂਜ਼ਾ ਸਿਲਕ ਦੇ ਵਿੱਚ ਰੈਡੀ ਹੈ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹੂਗਾ। ਇਹ ਵਾਲਾ ਰਹਿਣਾ ਨਾਲ ਦੁਪੱਟਾ ਟਾਈ ਡਾਈ ਦਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਟਾਈ ਡਾਈ ਦਾ। ਇਹ ਵਾਲਾ ਚੈੱਕ ਕਰੋ ਜੀ, ਇਹਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ, ਨੀਚੇ ਘੇਰੇ ਦੀ ਜੋ ਡਿਜ਼ਾਈਨਿੰਗ ਹੋਈ ਹੈ, ਇਹ ਸਲੀਵਸ ਦੀ ਡਿਜ਼ਾਈਨਿੰਗ ਹੋਈ ਹੈ। ਇਹ ਨਾਲ ਰਹੂਗੀ ਜੀ ਬਾਟਮ। ਅਗਲਾ ਸੂਟ ਚੈੱਕ ਕਰੋ, ਇਹ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਨੀਡਲ ਵਰਕ ਦੇ ਉੱਪਰ। ਨੈਕ ਦੇਖੋ ਜੀ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਹ ਨਾਲ ਜੋ ਦੁਪੱਟਾ ਆਊਗਾ, ਇਹ ਵਾਲੀ ਆਉਣੀ ਇਹਦੇ ਨਾਲ ਬਾਟਮ ਤੇ ਇਹਦਾ ਦੁਪੱਟਾ। ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਤੁਹਾਨੂੰ ਦਿਖਾਇਆ ਪਹਿਲਾਂ ਵੀ। ਇਹ ਨਾਲ ਰਹੂਗਾ ਜੀ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਦੁਪੱਟਾ ਨਾਲ ਰੈਡੀ ਹੋਇਆ ਇਹਦਾ। ਇਹ ਵੀ ਫੈਂਡੀ ਦੇ ਉੱਪਰ ਰੈਡੀ ਹੈ, ਇਹ ਫੈਂਡੀ ਦੇ ਉੱਪਰ ਰੈਡੀ ਹੈ। ਇਹ ਨਾਲ ਰਹੂਗੀ ਜੀ ਆਫ ਵਾਈਟ ਬਾਟਮ, ਫੈਂਡੀ ਦੀ ਹੀ ਨਾਲ ਆਫ ਵਾਈਟ ਬਾਟਮ ਰਹਿਣੀ ਹੈ ਜੀ। ਇਹ ਵੀ ਨੀਡਲ ਵਰਕ ਹੋਇਆ, ਬਰਬਰੀ ਦੇ ਉੱਪਰ ਰੈਡੀ ਹੈ ਸੂਟ। ਚੈੱਕ ਕਰੋ ਜੀ, ਨੈਕ ਬਣਿਆ ਹੋਇਆ ਬੜਾ ਪਿਆਰਾ ਜਿਹਾ। ਇਹ ਆਊਗਾ ਜੀ ਇਹਦੇ ਨੀਚੇ ਘੇਰੇ ਤੇ ਵਰਕ, ਫਿਨਿਸ਼ਿੰਗ ਪੱਟੀ ਦੇ ਕੇ ਸੀਤਾ ਗਿਆ ਜੀ ਵੀ ਸੂਟ। ਇਹ ਨਾਲ ਰਹਿਣੀ ਹੈ ਜੀ ਬਾਟਮ। ਅਗਲਾ ਸੂਟ ਚੈੱਕ ਕਰੋ ਜੀ, ਲਓ, ਇਹ ਕਾਟਨ ਦਾ ਸੂਟ ਹੈ। ਇਹਦਾ ਵੀ ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ, ਕਲੀਆਂ ਦਿੱਤੀਆਂ ਗਈਆਂ ਇਹਨੂੰ ਤੇ ਨਾਲ ਇਹਦੇ ਰਹਿਣਾ ਜੀ ਦੁਪੱਟਾ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡਾ ਸਟਿਚਿੰਗ PATTERN. ਜੇ ਤੁਸੀਂ ਵੀ ਇਦਾਂ ਦਾ ਸਾਡੇ ਕੋਲ ਸੂਟ ਸਟਿਚ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਸਕਰੀਨ ਨੰਬਰ ਤੇ ਸਾਡੇ ਕੋਲੋਂ ਤੁਸੀਂ ਆਪਣਾ ਸੂਟ ਸਟਿਚ ਕਰ ਸਕਦੇ ਹੋ, ਸਾਨੂੰ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ।